ਜੈ ਹਿੰਦ। ਮਾਨਯੋਗ ਡੀਜੀਪੀ ਪੰਜਾਬ ਤੇ ਮਾਨਯੋਗ ਕਮਿਸ਼ਨਰ ਪੁਲਿਸ ਲੁਧਿਆਣਾ ਵੱਲੋਂ ਸਮੇਂ-ਸਮੇਂ ਤੇ ਸਾਨੂੰ ਮੁਨਾਸਿਬ ਹਦਾਇਤਾਂ ਦਿੱਤੀਆਂ ਜਾਂਦੀਆਂ ਨੇ ਸਟਰੀਟ ਕ੍ਰਾਈਮ ਤੇ ਡਰੱਗ ਟ੍ਰੈਫਿਕਿੰਗ ਦੇ ਖਿਲਾਫ। ਉਸੀ ਦੀ ਲੜੀ ਦੇ ਵਿੱਚ ਥਾਣਾ ਜੋਧੇਵਾਲ ਦੀ ਟੀਮ, ਜਿਹਨੂੰ ਸਾਡੇ ਐਸਪੀ ਸਾਹਿਬ ਤੇ ਐਸਪੀ 1 ਤੇ ਆਪਣੇ ਏਸੀਪੀ ਸ਼੍ਰੀ ਦਵਿੰਦਰ ਚੌਧਰੀ ਇਹ ਲੀਡ ਕਰ ਰਹੇ ਸੀਗੇ, ਤੇ ਇਹਨਾਂ ਦੇ ਜਿਹੜੇ ਐਸਐਚਓ ਹੈਗੇ ਆ ਜਸਵੀਰ, ਤੇ ਇਹਨਾਂ ਦੀ ਟੀਮ ਨੂੰ ਇੱਕ ਵੱਡੀ ਸਫਲਤਾ ਮਿਲੀ ਜਦੋਂ ਇਹਨਾਂ ਨੇ ਕਰੀਬ 11 ਬੰਦਿਆਂ ਦਾ ਇੱਕ ਗਿਰੋਹ ਫੜਿਆ, ਜਿਹੜੀ ਕਿ ਪਿਛਲੇ ਕਾਫੀ ਸਮਾਂ ਤੋਂ ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਤੇ ਵੱਖ-ਵੱਖ ਲੋਕਾਂ ਨਾਲ ਸਨੈਚਿੰਗ ਦੀਆਂ ਵਾਰਦਾਤਾਂ ਦੇ ਰਿਹਾ ਸੀਗਾ। ਇਹਨਾਂ ਤੋਂ ਸਾਨੂੰ ਤਿੰਨ ਮੋਟਰਸਾਈਕਲ, ਇੱਕ ਐਕਟਿਵਾ, ਇੱਕ 12 ਬੋਰ ਦੀ ਗਨ ਸਿੰਗਲ ਬੈਰਲ ਦੀ, 20 ਮੋਬਾਈਲ ਫੋਨ, ਇੱਕ ਦਾਤ, ਇੱਕ ਲੋਹਾ ਰੋਡ ਤੇ ਇੱਕ ਗੰਡਾਸੀ ਬਰਾਮਦ ਹੋਈ ਹੈ। ਇਹਨਾਂ ਦੇ ਵਿੱਚੋਂ ਜਿਹੜੇ ਦੋ ਬੰਦੇ ਹੈਗੇ ਆ, ਇਹ ਜਿਹੜੇ ਗੌਤਮ ਕੁਮਾਰ ਤੇ ਦੀਪਕ ਕੁਮਾਰ ਹੈਗੇ ਆ, ਇਹਨਾਂ ਤੇ ਪਹਿਲੇ ਵੀ ਜਿਹੜੇ ਚੋਰੀ ਦੇ ਤੇ ਲੁੱਟ-ਖੋਹ ਦੇ ਪਰਚੇ ਦਰਜ ਹੈ। ਇੱਕ ਮਿਹਰਬਾਨ ਥਾਣੇ ਦਰਜ ਹੈ ਤੇ ਇੱਕ 6 ਨੰਬਰ ਥਾਣੇ ਦਰਜ ਹੈ ਤੇ ਅੱਗੇ ਇਸ ਕੇਸ ਦੀ ਤਫਤੀਸ਼ ਹਾਲੇ ਜਾਰੀ ਹੈ। Thank you.